ਹਾਂਜੀ, ਭਖਦੇ ਮਸਲੇ ਤਹਿਤ ਗੱਲ ਕਰ ਰਹੇ ਹਾਂ। 10 ਦੇ ਨਵੇਂ ਨੋਟ ਬੈਂਕਾਂ ਦੇ ਵਿੱਚੋਂ ਗਾਇਬ ਹੋ ਚੁੱਕੇ ਨੇ, ਦੁਕਾਨਾਂ ਤੇ ਉਪਲਬਧ ਨੇ। ਖੁਸ਼ੀ ਦੇ ਸਮਾਗਮ ਦੇ ਵਿੱਚ ਸਭ ਤੋਂ ਵੱਧ ਮੰਗ ਕੀਤੀ ਜਾਣ ਵਾਲੀ 10 ਦੇ ਨੋਟਾਂ ਦੀ ਨਵੀਂ ਗੁੱਟੀ ਲਈ ਲੋਕ ਹਰ ਸਮੇਂ ਹੱਥ ਪੈਰ ਮਾਰਦੇ ਰਹਿੰਦੇ ਨੇ, ਪਰ 10 ਰੁਪਏ ਦੇ ਨਵੇਂ ਨੋਟ ਬੈਂਕਾਂ ਦੇ ਵਿੱਚੋਂ ਪੂਰੀ ਤਰ੍ਹਾਂ ਗਾਇਬ ਹੋ ਗਏ ਨੇ, ਜਿਸ ਦਾ ਫਾਇਦਾ ਬਲੈਕ ਮਾਰਕੀਟ ਵਾਲੇ ਲੈ ਰਹੇ ਨੇ। ਮਾਰਕੀਟ ਦੇ ਵਿੱਚ ਇਹਨਾਂ ਨਵੇਂ ਨੋਟਾਂ ਦੀ ਕਾਲਾਬਜ਼ਾਰੀ ਅੱਜਕੱਲ੍ਹ ਧੜੱਲੇ ਨਾਲ ਹੋ ਰਹੀ ਹੈ। ਮੰਗ ਜ਼ਿਆਦਾ ਹੋਣ ਕਾਰਨ 10 ਦੇ ਨੋਟਾਂ ਦੀ 1000 ਰੁਪਏ, 1500 ਰੁਪਏ ਦੇ ਵਿੱਚ ਵੇਚੀ ਜਾ ਰਹੀ ਹੈ। ਜੇ ਬੈਂਕ ਅਧਿਕਾਰੀਆਂ ਪਾਸੋਂ ਕੋਈ 10 ਦੇ ਨਵੇਂ ਨੋਟਾਂ ਦੀ ਮੰਗ ਕਰਦਾ ਹੈ ਤਾਂ ਹਮੇਸ਼ਾ ਘੜਿਆ ਘੜਾਇਆ ਜਵਾਬ ਮਿਲ ਜਾਂਦਾ ਹੈ ਕਿ ਉੱਪਰੋਂ ਨਹੀਂ ਆ ਰਹੇ। ਪਰ ਸਵਾਲ ਹੈ ਕਿ ਰਿਜ਼ਰਵ ਬੈਂਕ ਵੱਲੋਂ ਛਾਪੇ ਜਾ ਰਹੇ ਨਵੇਂ ਨੋਟਾਂ ਦੇ ਬੰਡਲ ਸਿੱਧੇ ਰੂਪ ਦੇ ਵਿੱਚ ਮਾਰਕੀਟ ਦੇ ਵਿੱਚ ਕਿਵੇਂ ਪੁੱਜ ਰਹੇ ਨੇ? ਇਸ ਬਾਰੇ ਜਵਾਬ ਦੇਣ ਲਈ ਕੋਈ ਅਧਿਕਾਰੀ ਤਿਆਰ ਨਹੀਂ ਹੈ। ਦਿਹਾਤੀ ਬੈਂਕ ਬ੍ਰਾਂਚਾਂ ਦੇ ਅਧਿਕਾਰੀ ਸਿਰਫ ਇਹ ਨੋਟ ਸਾਲ ਦੇ ਵਿੱਚ ਇੱਕ ਵਾਰ ਦੀਵਾਲੀ ਮੌਕੇ ਬੈਂਕਾਂ 'ਚ ਭੇਜੇ ਜਾਣ ਦੀ ਦਲੀਲ ਜ਼ਰੂਰ ਦਿੰਦੇ ਨੇ। 10 ਦੇ ਨਵੇਂ ਨੋਟਾਂ ਦੀ ਜ਼ਿਆਦਾਤਰ ਵਰਤੋਂ ਹਾਰ ਬਣਾਉਣ ਤੇ ਵਿਆਹ ਸ਼ਾਦੀ ਮੌਕੇ ਤੇ ਹੋਣ ਕਾਰਨ ਵਿਆਹਾਂ ਦੇ ਸੀਜ਼ਨ ਦੇ ਵਿੱਚ ਇਸ ਦੀ ਮੰਗ ਕਾਫੀ ਵੱਧ ਜਾਂਦੀ ਹੈ। ਚੰਡੀਗੜ੍ਹ ਸਥਿਤ ਰਿਜ਼ਰਵ ਬੈਂਕ ਦੇ ਇੱਕ ਅਧਿਕਾਰੀ ਨੇ ਆਪਣਾ ਨਾਮ ਨਾ ਛਾਪੇ ਜਾਣ ਦੀ ਸ਼ਰਤ ਤੇ ਦੱਸਿਆ ਕਿ ਰਿਜ਼ਰਵ ਬੈਂਕ ਬਰਾਬਰ ਇਹਨਾਂ ਨੋਟਾਂ ਦੀ ਛਪਾਈ ਕਰ ਰਿਹਾ ਹੈ, ਪਰ ਸਵਾਲ ਹੁਣ ਇਹ ਖੜ੍ਹਾ ਹੁੰਦਾ ਕਿ ਇਹ ਜਿਹੜੇ ਨੋਟ ਨੇ ਜਾ ਕਿੱਥੇ ਰਹੇ ਨੇ, ਕਿਵੇਂ ਇਹ ਜਿਹੜੇ ਮਾਰਕੀਟ ਦੇ ਵਿੱਚ ਉਪਲਬਧ ਹੋ ਰਹੇ ਨੇ ਜੇ ਬੈਂਕਾਂ ਦੇ ਵਿੱਚ ਨਹੀਂ ਮਿਲ ਰਹੇ, ਤੇ ਇਹਨਾਂ ਦੀ ਕਾਲਾਬਜ਼ਾਰੀ ਹੁਣ ਕਦੋਂ ਰੁਕੇਗੀ, ਦੇਖਣਾ ਇਹ ਹੋਏਗਾ। ਸੋ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਖਬਰਾਂ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।